ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਫਸਲਾਂ ਦਾ ਗਰੰਟੀ ਕਾਨੂੰਨ ਬਣਾਇਆ ਜਾਏ, ਸਵਾਮੀਨਾਥਨ ਕਮਿਸ਼ਨ ਰਿਪੋਰਟ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ, ਸੋ ਮੁਕੰਮਲ ਤੌਰ ਦੇ ਉੱਤੇ ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਜਾਵੇ।
ਫਸਾ ਲਿਆ, ਮੈਂ ਕਹਿੰਦਾ ਫਸਾ ਲਿਆ ਹਨਾ, ਫਸਾ ਲਿਆ।
ਲੱਗਦਾ ਹੈਗਾ।
ਗੱਲਬਾਤ ਉਹਨਾਂ ਦੀ ਚੱਲ ਰਹੀ ਹੈ। ਦੂਜੇ ਪਾਸੇ ਇੱਕ ਪਾਸੇ ਸਰਕਾਰ ਗੱਲਬਾਤ ਕਰ ਰਹੀ ਹੈ ਤੇ ਦੁੱਖ ਦੀ ਗੱਲ ਹੈ, ਦੂਜੇ ਪਾਸੇ ਸਾਡੇ ਤੇ ਗੋਲੇ ਸੁੱਟ ਰਹੇ ਹੈ, ਤਾਂ ਇਹ ਵੀ ਨੀਤੀ ਸਰਕਾਰ ਦੀ ਕੀ ਹੈ? ਸਾਡੇ ਕਿਆ ਹੋਇਆ ਹੈ? ਹੁਣ ਵੀ ਤੁਸੀਂ ਭਰੋਸੇ ਨੂੰ ਬਣਾ ਕੇ ਰੱਖੋਗੇ, ਸਾਨੂੰ ਆਸ ਹੈ।
ਲੈ ਬਈ ਇਕੱਠ ਦੇਖੋ
ਸੋ ਭਾਈ ਜਿਹੜੇ ਨੌਜਵਾਨ ਮੇਰੇ ਵੀਰ ਅੱਗੇ ਆਏ ਆ, ਸਰਕਾਰ ਵੱਲੋਂ ਅੱਤ ਦਾ ਜ਼ਬਰ ਕੀਤਾ ਜਾ ਰਿਹਾ, ਗੋਲੇ ਜਿਹੜੇ ਆ ਉਹ ਸੁੱਟੇ ਜਾ ਰਹੇ ਆ, ਜਿਹੜੇ ਸਿਵਲੀਅਨ ਉੱਤੇ ਨਹੀਂ ਸੁੱਟੇ ਜਾ ਸਕਦੇ ਉਹ ਵੀ ਗੋਲੇ ਸੁੱਟੇ ਜਾ ਰਹੇ ਆ। ਸੋ ਨੌਜਵਾਨ ਵੀਰਾਂ ਨੂੰ ਬੇਨਤੀ ਆ ਕਿ ਭਾਈ ਜਾਬਤੇ ਦੇ ਵਿੱਚ ਰਹੋ, ਅਗਲੇ ਪਾਸੇ ਨਾ ਜਾਓ, ਪਿੱਛੇ ਵਾਪਸ ਮੁੜ ਕੇ ਆਓ। ਆਪਣੇ ਇੰਦਰ
ਬਾਈ, ਹੁਣੇ ਗੋਲੇ ਚੱਲੇ ਆ, ਮੈਂ ਕਹਿੰਦਾ ਦਸ ਬਾਰਾਂ ਗੋਲੇ ਚਲਾਏ ਉਹਨਾਂ ਨੇ। ਡਰੋਨ ਵੀ ਆਇਆ ਤਾਂ।
ਹਾਂ ਵੀਰ ਮੇਰੇ, ਪਹਿਲਾਂ ਜਿਹੜਾ ਡਰੋਨ ਆਉਂਦਾ ਬਾਰ-ਬਾਰ, ਇਹ ਤੁਹਾਡੀਆਂ ਪਤੰਗਾਂ ਕੋਲੋਂ, ਦੋ ਰੁਪਈਏ ਦੀ ਪਤੰਗ ਕੋਲੋਂ ਡਰੋਨ ਡਰਦਾ ਜੇ, ਤੇ ਜੇ ਦੋ ਰੁਪਈਏ ਦੀ ਸਾਡੀ ਬੇਨਤੀ ਮੰਨੋ ਕਿ ਵੀਰੋ, ਜਿੱਥੋਂ ਤੱਕ ਤੁਸੀਂ ਖੜੇ ਹੋ ਇਥੋਂ ਥੋੜਾ ਪਿੱਛੇ ਆ ਜਾਓ।
ਲੈ ਬਾਈ ਡਰੋਨ ਫੇਰ ਆ ਗਿਆ ਹੈ। ਪੰਜ ਛੇ ਬੰਬ ਪਹਿਲਾਂ ਗਿਰੇ ਨੇ, ਬਾਕੀ ਪਤੰਗ ਲੱਗੇ ਹੋਏ ਆ ਕਾਬੂ ਕਰਨ। ਬਾਬਾ ਬਾਬਾ ਲੱਗੀ ਸੱਟ ਲੱਗੀ ਬਾਬਾ ਬਾਬਾ ਜੀ ਦੇ।
ਇਹਦੀ ਕੋਈ ਬੈਲਟ ਵਗੈਰਾ ਟੁੱਟ ਗਈ, ਇਹਦੀ ਬੈਲਟ ਟੁੱਟ ਗਈ ਹਵਾ ਵਾਲੇ ਦੀ,
ਬਾਈ ਅੱਖਾਂ ਤੇ ਮੂੰਹ 'ਚ ਬਹੁਤ ਲੜਦਾ ਇਹ।
ਜਿਹੜਾ ਸੇਫਟੀ ਵਾਸਤੇ ਬੜਾ ਪੱਖਾ ਲਾਇਆ ਹੋਇਆ ਜੌਂਡੀਅਰ ਵਾਲਾ, ਇਹਦੀ ਬੈਲਟ ਟੁੱਟ ਗਈ। ਇਸ ਕਰਕੇ
ਹਲੇ ਕੋਈ ਕਾਰਵਾਈ ਨਹੀਂ ਹੋਈ ਤੀ, ਐਦਾਂ ਹੀ ਮਾਰੇ ਬੰਬ ਇਹਨਾਂ ਨੇ।
ਕੋਈ ਬੈਲਟ ਮੰਗਾਓ ਜਾਂ ਪਤਾ ਕਰੋ ਕਿੱਥੋਂ ਕਿਹੜੀ ਬੈਲਟ ਕਿੰਨੇ ਨੰਬਰ ਪਊਗੀ, ਉੱਥੇ ਪਹੁੰਚੋ। ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਟਰੈਕਟਰ ਨੂੰ ਥੋੜਾ ਪਿੱਛੇ ਕਰ ਲਓ, ਬੈਲਟ ਵਗੈਰਾ ਪਾਉਣਾ ਸੌਖਾ ਹੋ ਜਾਊਗਾ। ਚਲੋ ਮੈਂ ਬੇਨਤੀ ਦੂਸਰੀ ਬੇਨਤੀ
ਆਹ ਦੇਖੋ ਬਾਈ, ਇੱਧਰ ਚੱਲਦੇ ਆ ਗੋਲੇ,
ਇਸ ਕਰਕੇ ਗੱਲ ਜ਼ਰੂਰ ਮੰਨਿਆ ਕਰੋ।
ਆਹ ਚੱਲਦੀਆਂ ਸਟਿੰਗਾਂ।
ਜਿਹੜਾ ਜਿਹੜਾ ਮੇਰਾ ਵੀਰ ਚਾਹੁੰਦਾ ਕਿ ਪੰਜਾਬ ਤਰੱਕੀ ਕਰੇ, ਖੁਸ਼ਹਾਲ ਹੋਵੇ, ਹਰ ਕਿਸਾਨ ਮਜ਼ਦੂਰ ਖੁਸ਼ਹਾਲ ਹੋਵੇ, ਉਹ ਜਾਬਤੇ 'ਚ ਰਹੇ ਮੇਰਾ ਵੀਰ। ਕਾਰਨ ਕੀ ਕਿ ਸਰਕਾਰਾਂ ਤੋਂ ਚਾਹੁੰਦੀਆਂ ਨੇ ਕਿ ਜਲਦੀ ਤੋਂ ਜਲਦੀ ਇਹ ਧਰਨਾ ਅੱਗੇ ਪਿੱਛੇ ਹੋ ਜੇ, ਭਾਂਬੜ ਮੱਚੇ, ਨੁਕਸਾਨ ਸਾਡਾ ਆਪਣਾ ਹੋਣਾ।
ਬਾਕੀ ਬਾਈ ਡਰੋਨ ਟਾਈਮ ਨਾਲ ਹੀ ਆਉਂਦਾ, ਬਸ ਹਮਲਾ ਕਰਦਾ, ਪਿੱਛੇ ਮੁੜ ਜਾਂਦਾ।
ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰ ਲੈਂਦੇ ਆ। ਅੱਜ ਜਦੋਂ ਅੱਜ ਜਦੋਂ ਮਸਲਾ ਇਹ ਖੜਿਆ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਪਿਛਲੇ ਦੋ ਤਿੰਨ ਸਾਲ ਤੋਂ ਲਟਕਦੀਆਂ ਆ ਰਹੀਆਂ, ਜਿਹਦੇ ਲਈ ਇਹ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਕਿਸਾਨਾਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਤੁਹਾਡੇ ਕੇਸ ਵਾਪਸ ਲਵਾਂਗੇ, ਪਰ ਅੱਜ ਤੱਕ ਉਹ ਜਿਹੜਾ ਕੁਝ ਨਹੀਂ ਹੋਇਆ। ਉਸੇ ਤਰ੍ਹਾਂ ਅੱਜ ਜਦੋਂ ਤੁਸੀਂ ਦੁਬਾਰਾ ਮੋਰਚਾ ਲਾਉਣ ਆਏ ਹੋ ਤੇ ਮੇਰੇ ਆ ਜਿਹੜੀਆਂ ਪੁਲਿਸ ਦੀਆਂ ਧਾਰਾਂ, ਮੇਰੇ ਮਿਲਟਰੀ ਤੇ ਹੋਰ ਅੱਥਰੂ ਗੈਸ ਦੀਆਂ ਮਸ਼ੀਨਾਂ ਜਿਹੜੀਆਂ ਤੁਹਾਡੇ ਮੂਹਰੇ ਲਾ ਕੇ ਖੜੀਆਂ, ਸਾਨੂੰ ਇਸ ਹਕੂਮਤ ਦਾ ਉਹ ਕਰੈਕਟਰ ਦੇਖਣਾ ਚਾਹੀਦਾ।
ਹਾਂ, ਉਹ ਉੱਥੇ ਦੇਖੀ ਕਿ ਅੱਗੇ ਕਿੱਡੇ ਕਿੱਡੇ ਆ।
ਇਹ ਆ ਬਾਈ ਹੇਠਾਂ, ਪੁਲ ਦੇ ਹੇਠਾਂ, ਪੁਲ ਉੱਪਰ ਆ। ਇਕੱਠ ਦਾ ਬਹੁਤ ਆ, ਚਾਰੇ ਪਾਸੇ ਲੋਕ ਲੋਕ ਖੜੇ ਆ।
ਦੇਖ, ਲੋਕਾਂ ਨੂੰ ਦੱਸਿਆ ਕਿ ਬੱਸ ਨਹੀਂ ਚੱਲਦਾ ਯਾਰ। ਇੱਕ ਤਾਂ ਪੁਲ ਤੰਗ ਆ ਜਗ੍ਹਾ, ਕਿਉਂਕਿ ਜਿੰਨੀ ਕੁ ਜਗ੍ਹਾ ਤੇ ਪੁਲਿਸ ਸਮਝ ਲੈ ਪੁਲ ਆ, ਸਮਝ ਲੈ ਜੇ ਇੱਕ ਮੂਹਰੇ ਫਰੰਟ ਤੇ ਸੌ ਬੰਦਾ ਖੜਨਾ ਹੈ ਤਾਂ ਇੱਧਰ ਆਪੋਜ਼ਿਟ ਵੀ ਸੌ ਹੀ ਖੜਨਾ ਹੈ, ਜਗ੍ਹਾ ਉਨੀ ਕੁ ਆ ਹੈ, ਤਾਂ ਚੱਕਰ ਆ ਉਹਨਾਂ ਨੂੰ, ਤਾਂ ਨਹੀਂ ਫਰਕ ਪੈ ਰਿਹਾ ਭੀੜ ਦਾ।
ਹਾਂ, ਉਨੀ ਕੁ ਜਗ੍ਹਾ ਆ।
ਜੇ ਕਿਤੇ ਖੁੱਲੀ ਜਗ੍ਹਾ ਹੁੰਦੀ ਹੈ ਤਾਂ ਹੁਣ ਨੂੰ ਕੱਦੇ ਹੈ ਘੇਰਾ, ਹੁਣ ਨੂੰ ਤਾਂ ਕੱਦੇ ਇਹਨਾਂ ਦੇ ਕੱਪੜੇ ਪੜ ਜਾਣੇ ਤੇ।
ਫਿਰ ਕਿ ਫਿਰ ਘੇਰਾ ਪੈਣਾ ਦਾ ਇਹਨੂੰ, ਫਿਰ ਤਾਂ ਘੇਰਾ ਪੈਣਾ ਦਾ। ਅੱਜ ਪਟਾਈ ਕਿੱਦਾਂ ਕਰੀ ਵੀ ਹੈ,
ਹਾਂ, ਉਹ ਦੇਖ, ਉਹ ਦੇਖ ਅੱਗੇ, ਉਹ ਦੇਖ ਪਾਰ, ਉਹ ਦੇਖੋ, ਉਹ ਦੇਖੋ।
ਫੌਜੀ ਬੈਠੇ ਤੇ ਵੀ ਆਹ ਰਸਤੇ ਨੇ ਬੈਠੇ ਬਾਹਰ ਹੈ।
ਹਾਂ ਹਾਂ,
ਉਹ ਦੇਖ, ਉਹ ਰੈਸਟ ਕਰਦੇ ਪਏ, ਆਰਾਮ ਕਰ ਆਪਣਾ
ਮਾਰੀ ਮਾਰੀ ਹੈ।
ਹੈ।
ਉਹ ਦੇਖ, ਦੇਖ ਲੈ ਕਿੰਨਾ ਡਰ ਆ, ਪਾਣੀ 'ਚ ਵੀ ਬਿਠਾਲੇ ਵੇ ਆ।
ਪਾਣੀ ਵਿੱਚ ਵੀ ਉਹ ਦੇਖ ਲੰਬੇ ਬੈਠੇ ਆ ਤਾਂ।
ਹਾਂ, ਪਾਣੀ 'ਚ ਨੂੰ ਵੀ ਨਾ ਆ ਜਾਵੇ। ਆਹੋ, ਸਰਕਾਰੀ
ਆ ਦੇ ਬਾਈ, ਟਰੈਕਟਰ ਜਾਣਾ ਔਖਾ ਉਹਨਾਂ ਨੂੰ, ਪਟਾਈ ਪੂਰੀ ਕਰੀ ਵੀ ਆ।
ਪਹਿਲੇ ਦਿਨ ਹੈਗੇ ਤੇ ਅੱਗੇ ਪੱਗਾਂ ਵਾਲੇ ਮੁੰਡੇ ਜੀ ਆਰਮੀ ਵਾਲੇ ਹੈ, ਸਾਰੇ ਹਟਾ ਲਏ ਇਹਨਾਂ ਨੇ।
ਹੁਣ ਨਹੀਂ ਹੈ, ਹੁਣ ਨਹੀਂ ਹੈਗੇ ਆ।
ਹਾਂ, ਹੁਣ ਯੂਪੀ ਬਿਹਾਰ ਵਾਲੇ ਉਹ ਸਾਰੇ ਭਈਏ। ਜਿੰਨੇ ਹਰਿਆਣੇ ਦੇ ਨੇੜੇ ਆ ਤਿੰਨ ਚਾਰ ਜ਼ਿਲ੍ਹੇ ਲੱਗਦੇ ਆ, ਜਿੰਨੇ ਸਕੂਲ ਆ ਸਰਕਾਰੀ, ਜਿੰਨੇ ਹੁਣ ਪਹਿਲਾਂ ਤਾਂ ਗੁਰੂ ਘਰਾਂ 'ਚ ਵੀ ਬੈਠੇ ਤੇ ਹੈਂ, ਜਿੰਨੇ ਸਰਕਾਰੀ ਸਕੂਲ ਆ ਸਾਰੇ ਸਕੂਲਾਂ 'ਚ ਠਹਿਰੇ ਵੇ ਆ, ਸਾਰੇ ਸਕੂਲ ਬੰਦ ਆ।
ਹੂੰ ਹੂੰ
ਨੌ ਦਿਨ ਹੋ ਗਏ, ਦਸ ਦਿਨ।
ਹਰਿਆਣੇ ਵਿੱਚ ਕਹਿੰਦੇ ਦਸ ਮਿੰਟਾਂ ਹੁੰਦੀਆਂ, ਇਹ ਫੌਜ ਕਰਦੀ ਫਿਰਦੀ ਆ ਬਈ ਵਿੱਚ ਟਰੈਕਟਰ।
ਹਾਂ, ਵੀ ਪਰਚੇ ਪੈਣਗੇ ਤੁਹਾਡੇ, ਪਾਸਪੋਰਟ ਕੈਂਸਲ ਹੋਣਗੇ, ਟਰੈਕਟਰਾਂ ਦੀਆਂ ਆਰਸੀਆਂ, ਟਰੈਕਟਰ ਜ਼ਬਤ।
ਹਾਂ, ਟਰੈਕਟਰ ਕਹਿੰਦਾ, ਟਰੈਕਟਰ ਜਿਹੜਾ ਬਾਹਰ ਨਿਕਲਿਆ ਘਰ ਤੇ ਕਹਿੰਦਾ ਜ਼ਬਤ ਕਰ ਲੈਣਾ।
ਹਾਂ, ਬਹੁਤ ਧੱਕਾ ਚੱਲ ਰਿਹਾ ਬਾਈ।
ਆ ਬਾਈ ਬੈਠਾ ਲਿਖਦਾ ਲਾ ਕੇ ਦੂਰਬੀਨ।
ਹੂੰ, ਪਰ ਜਿੰਨਾ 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 ਇਹਨਾਂ ਨੇ ਤੰਗ ਕਰਿਆ ਨਾ, ਜਿੰਨੇ ਲੋਕ ਜ਼ਖਮੀ ਕਰੇ ਆ, ਜੇ ਕਿਤੇ ਅੜਕੇ ਚੜ ਕੇ ਗੁੱਸਾ ਬਹੁਤ ਆਇਆ ਵਾ ਲੋਕਾਂ ਨੂੰ ਇਹਨਾਂ ਦਾ।
ਇਕੱਠੇ ਹੋ ਮਾਰੇ ਪੰਜ ਛੇ ਬੰਬ ਮਾਰੇ ਇਕੱਠੇ। ਹਾਂ
ਇਹਨਾਂ ਦੀ ਇਹਨਾਂ ਦੀ ਪੈਣੀ ਭਾਰੀ, ਮੋਦੀ ਤੇ ਥੋੜੀ ਪੈਣੀ, ਪੈਣੀ ਤਾਂ ਇਹਨਾਂ ਤੇ ਆ ਜਿਹੜੇ ਮਾਰ ਰਹੇ ਆ। ਇਹ ਨਹੀਂ ਹੁਣ ਸੋਚ ਕੇ ਨਹੀਂ ਮਾਰਦੇ ਨਾ ਕੋਈ ਬਜ਼ੁਰਗ ਦੇਖਦੇ ਨਾ ਤੀਵੀਂ ਦੇਖਦੇ ਹੈ।
ਹੂੰ ਆ ਦੋ ਉੱਥੇ ਗਏ ਨਹੀਂ ਵਿਚਾਰਾ, ਇੱਕ ਦਾ ਰਿਪੋਰਟਰ ਰਿਪੋਰਟਰ ਜ਼ਖਮੀ ਹੋਏਗਾ,
ਰਿਪੋਰਟਰ ਹਾਂ, ਇੱਕ ਕੁੜੀ ਦਾ ਛੋਟੀ ਜਿਹੀ ਵਿਚਾਰੀ।
ਇੱਕ ਬਾਬਾ ਜਾਂ ਉਰੇ ਤੇ ਫੜੀ ਬੰਦਾ ਦਾ ਅੱਖਾਂ ਕੋਲ ਤੇ ਹੀ, ਉਹਦੇ ਵਿੱਚ ਲਹੂ ਲੁਹਾਨ ਹੋਇਆ ਵਾ ਉਹ। ਜਾਂ ਹੁਣ ਚਲੇ ਬੰਬ
ਯਾਰ ਇਹਨਾਂ ਨੇ ਕੋਈ ਦਇਆ ਨਹੀਂ ਕਰਨੀ ਹੈਗੀ, ਫਿਰ ਦਇਆ ਆਪਾਂ ਨੇ ਵੀ ਨਹੀਂ ਕਰਨੀ, ਇਹ ਨਹੀਂ ਕਰਦੇ। ਤਾਂ ਲੋਟ ਆਏ ਦੀ ਗੱਲ ਆ, ਹੁਣ ਇਹਨਾਂ ਦਾ ਲੋਟ ਆਇਆ ਵਾ, ਸਾਡਾ ਲੋਟ ਆ ਗਿਆ।
ਲੋਟਾ ਹਥਿਆਰ ਹੈ ਨਾ ਬਾਹਰ ਰੇਂਜ ਮਾਰਦੇ ਦੂਰ ਤੇ ਕਰੇ, ਸਾਡੇ ਪਾਸ ਚੀਜ਼ ਹੈ ਨਹੀਂ ਕੋਈ।
ਕੋਈ ਨਾ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਆਉਂਗਾ ਹੀ ਕਿ ਨਹੀਂ?
ਇੱਕ ਦਿਨ ਆਉਣਾ ਸਾਹ
ਸਾਧ ਮਾਰਦਾ ਵੀ ਫਿਰ ਨੰਗਾ ਹੋ ਗਿਆ।
ਹਾਂ, ਇੱਕ ਦਿਨ ਤਾਂ ਆਉਂਗਾ ਹੀ।
ਇੱਕ ਦਿਨ ਤਾਂ ਆਊਗਾ ਹੀ, ਹੁਣ ਕਰ ਦੇਣ ਗੱਲ ਇਹਨਾਂ ਪੰਜ ਮਿੰਟ ਦੀ ਗੱਲ ਆ। ਇਹਨਾਂ ਕੁਝ ਵੀ ਨਹੀਂ ਹੈਗੇ ਪੰਜ ਸੱਤ ਕਿਵੇਂ ਯਾਰ।
ਸਾਡੂ ਆਗੂ ਹਲੇ ਕਰੀ ਜਾਣਗੇ ਵੀ ਖੜ ਜਾਓ, ਹਲੇ ਗੱਲ ਚੱਲਦੀ ਆ।
ਸਾਡੀ ਸਰਕਾਰ ਨਹੀਂ ਚੱਜ ਦੀ, ਸਾਡੀ ਪੰਜਾਬ ਸਰਕਾਰ ਉਹਦੇ ਭੈਣ ਚ ਇਹਨਾਂ ਨੂੰ ਆਪਣੀ ਜਗ੍ਹਾ 'ਚ ਉਠਾ ਦੇਵੇ, ਉੱਥੇ ਪਿੱਛੇ ਦਾ ਖੰਗਣੇ ਨਹੀਂ ਦੇਣੇ ਇਹ।
ਆ ਦੇਖੋ ਬਾਈ ਫੇਰ ਚੱਲ ਪਿਆ ਕੰਮ। ਓਹੋ ਪਾ ਲੈ ਪਾ ਲੈ ਬੋਰੀ ਪਾ ਲੈ। ਆ ਦੇ ਭਾਈ ਆ ਚੱਲਦਾ ਫਿਰ ਕੰਮ ਇੱਧਰ ਵੀ ਆ ਦੇ। ਉਹ ਗਿਰਤਾ ਖੇਡੂਗਾ ਉਰੇ ਵੀ ਕੋਲ, ਖੇਡੂਗਾ ਉਰੇ ਵੀ। ਹੈਗਾ ਇੱਕ ਹੈਗਾ ਜਾਂ ਬੰਬ ਚੱਲਦਾ ਪਿੱਛੇ ਹੋਏ ਬੇਟਾ ਜਾਂਦੇ ਉਹ। ਬਾਕੀ ਬਾਈ ਦਸ ਪੰਦਰਾਂ ਮਿੰਟ ਖੜਦੇ ਫੇਰ ਮਾਰ ਦਿੰਦੇ ਇਹ।
ਪਿੱਛੇ ਖੜੇ ਆ, ਉਹਨਾਂ ਨੇ ਕਰਤਾਏ ਪਏ ਆ।
ਕੁੱਕਾ ਵੀ ਮਾਰਦੇ, ਮੈਂ ਕਹਿੰਦਾ ਖੜ ਕੇ ਪਿੱਛੇ ਹੋ ਜਾਂਦੇ ਆ।
ਉੱਕਾ ਮਾਰਦਾ ਉਹ ਨਹੀਂ, ਜਾਂ ਗੋਲੀਆਂ ਮਾਰਦੇ ਆ ਉਧਰ ਦੇ ਗੋਲੇ, ਉਹ ਪਲੇਟਾਂ ਦੇ ਓਲੇ ਹੋ ਜਾਂਦੇ।
ਪੰਦਰਾਂ ਵੀਹ ਮਿੰਟ ਖੜਦੇ ਆ ਮਨੇ ਵੈਸੇ, ਪੰਦਰਾਂ ਵੀਹ ਮਿੰਟ ਖੜਦੇ ਆ, ਫਿਰ ਹਮਲਾ ਕਰ ਦਿੰਦੇ ਬਸ।
ਹੈ ਲਾ ਲੈਣ ਦੇ ਜ਼ੋਰ ਜਿਹੜਾ ਲਾਉਂਦਾ।
ਲੈ ਜੀ ਫੇਰ ਚੱਲ ਪਿਆ ਕੰਮ, ਉਹ ਚੱਲਿਆ ਉਧਰ ਹੁਣ। ਕਲਿੱਕ ਗਰਮ ਆ
ਬਹੁਤ ਗਰਮ ਆ, ਰਿੱਝਦਾ ਪਿਆ ਬਹੁਤ, ਬਹੁਤ ਦੇਰ ਚ ਠੰਡਾ ਹੁੰਦਾ ਏ।
ਉਹ ਤਾਂ ਹੀ ਬੋਰੀ ਗਏ ਲੋਟ। ਹੂੰ
ਆ ਆ ਆ ਬੇਲਾਂ ਨਾ ਜਿਹੜੀਆਂ ਇਹਦੇ ਮੋਂ ਨਿਕਲਦੇ ਆ ਜਿਹੜੇ ਉਹ ਆਪਣਾ ਅੱਗ ਜੀ ਲਾਉਂਦੀ ਜਿਹੜੀ ਕੈਮੀਕਲ ਜਾਂ।
ਹੂੰ ਆ ਗੋਲੀ ਚਲਾਈ ਹੋਣੀ ਨਾਲ ਸਿੱਧੀ।
ਹਾਂ ਤੂੰ ਐਂ ਦੇਖ ਸੇਕ ਕਿੰਨਾ, ਜੇ ਬੰਦੇ ਨੇ ਮੂੰਹ ਤੇ ਵੱਜੇ ਜਿੰਨਾ ਗਰਮ ਆ ਇਹ ਜਾਲ ਦੇਵੇ। ਲੈ ਤਾਂ ਹੀ ਜਲਦੇ ਮੂੰਹ, ਅੱਖਾਂ ਦੀ ਨਿਗਾਹ ਤਾਂ ਹੀ ਗਈ ਆ। ਆ ਦੇਖੋ ਆ ਵੀ ਜਾਲਤਾ ਲੈ ਫੜਿਆ ਵਾ ਤਾਂ ਨਾ ਉਰੇ।
ਹੂੰ ਉਹ ਇਹਦਾ ਕੋਈ ਡਰ ਨਹੀਂ ਉਹਨੇ, ਇਹਦਾ ਤਾਂ ਬੰਦਾ ਕਾਬੂ ਕਰ ਲੈਂਦਾ, ਜਿਹੜਾ ਗੋਲੀ ਮਾਰਦਾ ਸਿੱਧੀ ਇਹ ਉਹ ਜ਼ਿਆਦਾ ਪੰਗਾ ਉਹਦਾ।
ਨਹੀਂ ਨਹੀਂ ਆ ਵੀ ਜੇ ਮੂੰਹ ਤੇ ਜੇ ਸਿੱਧਾ ਵੱਜਦਾ ਨਾ ਅੱਗੇ ਵੀ ਬਹੁਤ ਖਤਰਨਾਕ ਆ।
ਇਹਦਾ ਬੋਰੀ ਬੂਰੀ ਪਾ ਕੇ ਲੋਡ ਹੋ ਜਾਂਦਾ। ਹੁਣ ਜੇ ਗੋਲੀ ਸਿੱਧੀ ਆਉਂਦੀ ਉਹਦਾ ਕਿਆ ਕਰੂਗਾ ਬੰਦਾ। ਹੁਣ ਚਲਾਈਆਂ ਉਧਰੋਂ ਉਹਨਾਂ ਮੁੰਡੇ ਬਾਅਦ ਚਲਾਈਆਂ ਗੋਲੀਆਂ,
ਨਾਲੇ ਹੁਣ ਤਾਂ ਕੋਈ ਕਰ ਵੀ ਨਹੀਂ ਰਿਹਾ ਤਾਂ ਸ਼ਾਂਤ ਦੇ ਸਾਰੇ।
ਬੈਠੇ ਤੇ ਸ਼ਾਂਤ ਤੁਰ ਕੇ ਹੁਣ ਤਾਂ। ਆਂਦੇ ਬਾਈ ਰਿਪੋਰਟਰ ਆ ਸਿਕਿਉਰਿਟੀ ਪੂਰੀ, ਰਿਪੋਰਟਰਾਂ ਨੇ ਪੂਰੀ ਸਿਕਿਉਰਿਟੀ ਲੈ ਕੇ ਆਉਣੇ ਆ ਪ੍ਰੈਸ।
ਇਹ ਲੈ ਕੇ ਜਾਣਾ ਆਪਾਂ ਨੇ ਹੁਣ ਸਾਂਭਣਾ ਇਹ ਇਹ ਮੋਦੀ ਵਾਸਤੇ ਰੱਖਣਾ।
ਨਿਸ਼ਾਨੇ ਦੇ ਗਰਮ ਹਲੇ ਵੀ ਗਰਮ ਹੋਣਾ ਹੈ,
ਬਹੁਤ ਗਰਮ ਆ ਦੇ ਸਹੀ।
ਉਹ ਗਰਮ ਹੋਣਾ
ਤੁਹਾਨੂੰ ਦੱਸਦਾ ਵੀ ਜੇ ਸਿੱਧਾ ਮੂੰਹ ਤੇ ਵੱਜ ਜਾਵੇ ਯਾਰ ਜਾਂ ਲੱਤ ਤੇ ਬੰਦੇ ਸਰੀਰ ਤੇ, ਤੂੰ ਐਂ ਸੋਚ ਵੀ ਕਿਆ ਹਾਲ ਕਰਦਾ ਹੋਊਗਾ।
ਹੋਰ ਕਿਆ ਫੂਕ ਦੂਗਾ।
ਉਹ ਜਿਹੜੇ ਪਹਿਲਾਂ ਮੂੰਹ ਭੰਨ ਹੋਇਆ ਉਹਦੇ ਉਹਦੇ ਇਹੀ ਚੀਜ਼ ਹੋਇਆ, ਉਹਨੇ ਤਾਂ ਹੀ ਉਰੇ ਵੱਜ ਕੇ ਸਾਰਾ ਜਾਲਤਾ ਉਹਦਾ, ਬਲਾਸਟ ਕਰਤਾ। ਇਹਦੇ ਪਾਣੀ ਪਾ ਕੇ ਠੰਡਾ ਕਰਦੇ ਆ, ਫਿਰ ਬੈਗ 'ਚ ਪਾਉਂਦੇ।
ਫੜ ਰੱਖਿਆ ਮੈਂ ਦੇ ਚੱਲੇ ਇੱਕ ਹੋਰ।
ਇਸ ਕਰਕੇ ਧੀਰਜ ਬਣਾ ਕੇ ਰੱਖਣਾ, ਕਾਹਲੇ ਨਹੀਂ ਪੈਣਾ, ਕਦੇ ਇਹ ਨਹੀਂ ਮਨ ਚ ਲਿਆਉਣਾ ਤੇ ਆਗੂ ਕੋਈ ਕੱਚੀ ਪਿੱਲੀ ਗੱਲ ਕਰਨਗੇ ਅੱਗੇ ਵੀ ਅੰਦੋਲਨ ਕਿਸ ਤਰ੍ਹਾਂ ਹੁੰਦਾ ਰਿਹਾ, ਬਹੁਤ ਸਮੇਂ ਇਦਾਂ ਦੇ ਆਏ ਜਦੋਂ ਦਿੱਲੀ ਸਾਫ਼ ਆ, ਉਦੋਂ ਕਈ ਵਾਰੀ ਇਦਾਂ ਵੀ ਕਹਿ ਦਿੰਦੇ ਸੀ ਸਾਡੇ ਸਾਥੀ ਨੇ ਉਹ ਤਾਂ, ਪਰ ਕਈ ਵਾਰੀ ਸਾਡੇ ਸਾਥੀ ਕਈ ਗਰਮ ਗੱਲ ਕਰਦੇ ਸੀ ਤਾਂ ਅਸੀਂ ਪੰਜਾਬ ਵਾਲੇ ਬੱਤੀ ਕਹਿੰਦੇ ਵੀ ਇਦਾਂ ਨਹੀਂ ਕਰਨੀ, ਤਾਂ ਕਹਿੰਦੇ ਸੀ ਇਹ ਪੰਜਾਬ ਵਾਲਿਆਂ ਦੇ ਗਿੱਟਿਆਂ 'ਚ ਜਾਨ ਨਹੀਂ। ਇਹ ਸਾਨੂੰ ਸੁਣਨੇ ਨੂੰ ਮਿਲਦਾ ਸੀ ਆਗੂਆਂ ਨੂੰ, ਪਰ ਸਬਰ ਰੱਖਿਆ ਤੇ ਅੰਦੋਲਨ ਜਿੱਤਿਆ। ਇਸ ਕਰਕੇ ਵੀਰੋ, ਸਬਰ ਜਿਹੜਾ ਹਮੇਸ਼ਾ ਇਹ ਇਹਦੀ ਜਿੱਤ ਹੋਇਆ ਕਰਦੀ ਹੈ। ਸੋ ਇਸ ਕਰਕੇ ਧੀਰਜ ਰੱਖੋ। ਉਦੋਂ ਤਿੰਨੋਂ ਕਾਨੂੰਨ ਵਾਪਸ ਕਰਾਏ ਸਨ, ਅੱਜ ਐਮਐਸਪੀ ਤੇ ਗਰੰਟੀ ਕਾਨੂੰਨ ਲੈ ਕੇ ਜਾਣਾ, ਲੈ ਕੇ ਜਾਵਾਂਗੇ, ਉਹ ਨਹੀਂ ਮੁੜਦੇ, ਸਬਰ ਰੱਖੋ। ਇਸ ਕਰਕੇ ਬਾਕੀ ਦੀਆਂ ਸਾਰੀਆਂ ਮੰਗਾਂ, ਕਰਜ਼ਾ ਮੁਕਤੀ ਜਿਹੜਾ ਰਾਹਤ ਬਿੱਲ ਹੈ ਉਹ ਸਰਕਾਰ ਕਹਿ ਕੇ ਆਈ ਸੀ, ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਕਹਿ ਕੇ ਆਇਆ ਸੀ, ਉਹ ਲਾਗੂ ਕਰਾਵਾਂਗੇ ਇਹਨਾਂ ਦਾ ਚੋਣ ਮਨੋਰਥ ਪੱਤਰ। ਤੇ ਆਉਣ ਵਾਲੀਆਂ ਸਾਰੀਆਂ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਉਹਨਾਂ ਨੂੰ ਪਤਾ ਲੱਗ ਜੇ ਕਿ ਅਸੀਂ ਜੋ ਚੋਣ ਮਨੋਰਥ ਪੱਤਰ 'ਚ ਲਿਖਦੇ ਆ ਉਹਨੂੰ ਲਾਗੂ ਕਰਾਉਣਾ ਲੋਕ ਜਾਣਦੇ ਨੇ ਤੇ ਲਾਗੂ ਕਰਾਉਂਦੇ ਨੇ। ਇਹ ਤੁਹਾਡੇ ਵੱਲ ਨਾਲ ਹੀ ਸੰਭਵ ਹੋਣਾ। ਤੇ ਇੱਕ ਮੈਂ ਗੱਲ ਕਵਾਂ, ਅੱਗੇ ਫੌਜਾਂ ਇੱਦਾਂ ਹੀ ਲੜਿਆ ਕਰਦੀਆਂ ਸਨ ਤੇ ਇੱਕ ਵਾਰੀ ਦਬਾਅ ਬਣਾਉਣ ਲਈ ਪੈ ਜਾਣਾ ਝੁੱਟ ਦੇ ਕੇ ਸਾਹਮਣੇ ਵਾਲੀ ਫੌਜ ਨੂੰ ਭਜਾ ਲੈਣਾ ਤੇ ਫਿਰ ਆਪਣੀ ਫੌਜ ਨੂੰ ਵਿਰਾਮ ਦੇ ਦੇਣਾ। ਇਹ ਭਾਈ ਤਰੀਕੇ ਆ ਲੜਨੇ ਦੇ। ਤੇ ਹੁਣ ਸਾਹਮਣੇ ਵਾਲੀ ਫੌਜ ਕੌਣ ਦੌੜੀ, ਤੁਸੀਂ ਤਾਂ ਕਹਿੰਦੇ ਹੋ ਖੜੀ ਹੈ, ਇਹਨੂੰ ਨਹੀਂ ਭਜਾਉਣਾ, ਇਹ ਸਾਡੇ ਹੀ ਨੇ। ਭਜਾਉਣਾ ਜਿਹੜੇ ਉੱਥੇ ਕੁਰਸੀਆਂ ਤੇ ਬੈਠੇ ਨੇ, ਉਹ ਭੱਜੇ ਫਿਰਦੇ ਨੇ, ਉਹ ਨਹੀਂ ਪੰਜਾਬ ਵਾਲੇ ਆਏ ਤੁਹਾਡੇ ਕੋਲ। ਜਿਹੜੇ ਪ੍ਰਸ਼ਾਸਨਿਕ ਅਧਿਕਾਰੀ, ਉਹਨਾਂ ਦੀ ਦੌੜ ਲੱਗੀ ਹੋਈ ਆ, ਤੁਸੀਂ ਭਜਾ ਲਏ ਆ, ਤੁੜਾ ਲਏ ਆ। ਤੇ ਇਸ ਕਰਕੇ ਥੋੜਾ ਜਿਹਾ ਥੋੜਾ ਜਿਹਾ ਸਮਾਂ ਦਿਓ, ਸਬਰ ਦੇ ਨਾਲ ਆਗੂ ਆਉਂਦੇ ਨੇ ਪੁੱਛ ਕੇ ਅਗਲੇਰੀ ਕਾਰਵਾਈ ਉਹਦੇ ਮੁਤਾਬਕ ਹੋਏਗੀ। ਸਹਿਜਤਾ ਰੱਖੋ ਬਸ, ਅਗਲੇਰੀ ਕਾਰਵਾਈ ਉਸੇ ਤਰੀਕੇ ਨਾਲ ਕਰਾਂਗੇ। ਕਦੇ ਵੀ ਨੌਜਵਾਨੋ, ਇਹ ਆਗੂ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰਨਗੇ। ਜਿੱਦਣ ਤੁਹਾਡੇ 'ਚ ਨਿਰਾਸ਼ਾ ਪੈਦਾ ਹੋਈ ਆਗੂਆਂ ਪ੍ਰਤੀ, ਆਗੂਆਂ ਨੂੰ ਕਬੂਲ ਹੈ, ਫਿਰ ਉਸ ਦਿਨ ਚੌਂ ਕੰਧਿਆਂ ਤੇ ਜਾਣ ਨੂੰ ਤਿਆਰ ਰਹਿਣਗੇ ਬਿਲਕੁਲ। ਇਸ ਕਰਕੇ ਯਕੀਨ ਰੱਖੋ, ਯਕੀਨ ਰੱਖ ਕੇ ਚੱਲੋ, ਕੋਈ ਆਗੂ ਵਿੱਚ ਕੱਚਾ ਪਿੱਲਾ ਨਹੀਂ, ਪਿੱਛੇ ਮੁੜਨ ਵਾਲਾ ਨਹੀਂ। ਇਸ ਕਰਕੇ ਸਾਰੇ ਇੱਕ ਤੋਂ ਇੱਕ ਵੱਧ ਕੇ ਨੇ, ਤੁਹਾਡੇ ਹੀ ਨੇ, ਪੰਜਾਬ ਦੇ ਹੀ ਨੇ, ਕਦੇ ਪਿੱਛੇ ਨਹੀਂ ਮੁੜਨਗੇ। ਬਸ ਥੋੜਾ ਜਿਹਾ ਸਬਰ, ਥੋੜਾ ਜਿਹਾ ਸਮਾਂ, ਕਿਉਂਕਿ ਸਰਕਾਰ ਦੌੜ ਪਈ ਹੈ। ਹੁਣੀ ਇੱਕ ਸਾਥੀ ਕਹਿ ਕੇ ਗਿਆ ਕਿ ਇਹਨਾਂ ਦਾ ਜਿਹੜਾ ਖੇਤੀਬਾੜੀ ਮੰਤਰੀ ਹੈ ਅਰਜੁਨ ਮੁੰਡਾ, ਉਹਦਾ ਵੀ ਬਿਆਨ ਆਇਆ ਕਿ ਅਸੀਂ ਜੀ ਮੁੜ ਗੱਲ ਕਰਨ ਨੂੰ ਤਿਆਰ ਹੈ, ਪਰ ਨਹੀਂ, ਸਾਡੇ ਆਗੂਆਂ ਨੇ ਲਿਖ ਕੇ ਦਿੱਤਾ ਹੈ ਕਿ ਜੇ ਆਹ ਗੱਲਾਂ ਕਰਨੀਆਂ ਫੇਰ ਆਵਾਂਗੇ, ਨਹੀਂ ਤਾਂ ਨਹੀਂ ਆਵਾਂਗੇ। ਇਸ ਕਰਕੇ ਤੁਹਾਡੇ ਮੁਤਾਬਕ ਹੀ ਗੱਲ ਚੱਲ ਰਹੀ ਹੈ। ਸਹਿਜਤਾ ਰੱਖੋ ਤੇ ਸਬਰ ਰੱਖੋ, ਕੋਈ ਗੱਲ ਨਹੀਂ ਕਿ ਇਹ ਮਤ ਸਮਝਿਆ ਕਰੋ ਤੇ ਆਗੂ ਕਹਿੰਦੇ ਗਿਆਰਾਂ ਵਜੇ ਤੇ ਹੁਣ ਇਹ ਗੱਲਾਂ ਹੋਰ ਤਰ੍ਹਾਂ ਦੀਆਂ ਕਰਦੇ ਨੇ।
ਉਹ ਵੀਰੋ, ਗਿਆਰਾਂ ਵਜੇ ਤੋਂ ਪਹਿਲਾਂ ਹੀ ਦੌੜ ਪਏ ਨੇ, ਪਹਿਲੇ ਹੀ ਟੱਲੀਆਂ ਖੜਕਾਤੀਆਂ।
ਉਹ ਬਾਈ ਥੈਲੇ ਲਾਤੇ, ਤਿਆਰੀ ਪੂਰੀ ਆ, ਤਿਆਰੀ ਫੌਜ ਦੀ ਪੂਰੀ ਆ। ਹੈ
ਤਿਆਰੀ ਤਾਂ ਹੁਣ ਕਰਨੀ ਓ ਆ, ਪਤਾ ਉਹਨੂੰ ਪਹਿਲਾਂ ਹੱਥ ਲੱਗੇ ਵੇ ਆ ਨਾ।
ਹਾਂ,
ਪਿਛਲੇ ਸਾਲ ਦੇਖ ਲੈ ਘੰਟਾ ਵੀ ਨਹੀਂ ਲੱਗਿਆ ਦਾ, ਜਾਂ ਵੀਹ ਚ ਇੱਕ ਘੰਟੇ ਹੀ ਹੋ ਗਿਆ ਦਾ ਸਾਰਾ।
ਜਾਂ ਤਿਆਰੀ ਘਟਦੀ ਆ ਤਾਂ ਇੰਨਾ ਕੁਝ ਤਾਂ ਹੈ ਨਹੀਂ ਤਾਂ ਜ਼ਿਆਦਾ ਤਾਂ ਤੋੜਦੇ ਗਏ ਜਾਂ ਤਾਂ
ਉਹ ਹੁਣ ਵੀ ਯਾਰ ਜਿਹੜੀਆਂ
ਆਹ ਜਿਹੜੀਆਂ ਇਹਨਾਂ ਨੇ ਮਸ਼ੀਨਾਂ ਪੋਪਲੇਨਾਂ ਹੁਣ ਲੈ ਕੇ ਆਏ ਨੇ, ਉਹ ਆਪਣੇ ਵਾਲੀਆਂ ਨੂੰ ਦੇਖ ਕੇ।
ਦੇਖ ਕੇ ਦੇਖ ਕੇ ਲੈ ਆ।
ਨਹੀਂ ਨਹੀਂ ਪੋਪ ਲੈਣਾ ਯਾਰ ਆਪਣੇ ਵਾਲਿਆਂ ਨੇ ਲਿਆਂਦੀ ਆ ਨਾ, ਜਿਹੜੀਆਂ ਕੱਲੇ ਲਿਆ ਕੇ ਮੀਡੀਆ 'ਚ।
ਜਿਹੜੀ ਉਹ ਆਈ ਹੋਈ ਆ ਨਾ ਵੀਰੇ, ਉਹ ਚਾਲੀ ਚਾਲੀ ਨੰਬਰ ਆ ਉਹ।
ਉਹਦੀ ਭੈਣ
ਨਹੀਂ ਨਹੀਂ
ਸ਼ੁਰੂ ਤਾਂ ਕਰੋ।
ਕੱਲੇ ਖਬਰ ਦੇਣ ਲੱਗੇ ਨਾ, ਮੌਕੇ ਪਰ ਲਿਆਦੇ, ਆਪਣੀ ਰਣਨੀਤੀ ਤਾਂ ਪਹਿਲਾਂ ਹੀ ਦੱਸੀ ਜਾਂਦੇ ਉਹਨਾਂ ਨੂੰ ਕਿ ਨਹੀਂ।
ਕੰਮ ਕਾਰ ਕਰਾਂ। ਹਾਂ,
ਜੇ ਅੱਜ ਗਿਆਰਾਂ ਵਜੇ ਦੀ ਕਾਲ ਸੀ, ਦਸ ਵਜੇ ਲੈ ਕੇ ਆਂਦੇ ਜੇਸੀਬੀਆਂ ਉਰੇ, ਕਿਆ ਹੱਲ ਕਿਆ ਹੁਣ ਕੁਝ ਵੀ ਨਾ ਕਰਦੇ ਉਹ। ਉਹਨਾਂ ਕੱਲ ਦੇ ਤਿਆਰੀ ਕਰ ਲਈ ਉਹਨਾਂ ਨੇ ਉਨੀ ਹੋਰ।
ਸਾਰਾ ਕੁਝ ਤਾਂ ਪਹਿਲਾਂ ਦੱਸਤਾ।
ਆਪਣੇ ਵਾਲੇ ਚੌੜ 'ਚ ਇੰਟਰਵਿਊ ਕਰੀ ਗਏ ਕੱਲ ਦੇ, ਆ ਜੇਸੀਬੀ ਲਿਆਂਦੀ ਐ ਲਿਆਂਦੀ, ਕੱਲ ਤਾਂ ਆਪੇ ਦੱਸਤੀ ਰਣਨੀਤੀ ਉਹਨਾਂ ਨੂੰ।
ਬਾਕੀ ਥੈਲੇ ਬਾਈ ਦੇਖ ਲਓ ਕਿੰਨੇ ਪਏ ਆ।
ਬਾਕੀ ਇਕੱਠ ਇੰਨਾ ਬਾਈ ਰਾਏਪੁਰੇ ਤੱਕ ਲੱਗ ਗਿਆ ਅੱਜ। ਰਾਏਪੁਰਾ ਅਠਾਰਾਂ ਕਿਲੋਮੀਟਰ ਹੈ ਇੱਥੋਂ ਰਾਏਪੁਰੇ ਤੱਕ ਅੱਠ ਆ।
ਉਦੋਂ ਬਾਈ ਸਾਢੇ ਪੰਜ ਕਿਲੋਮੀਟਰ ਦਾ ਨਾ,
ਹਾਂ ਉਧਰ ਪੰਜ ਸਾਢੇ ਪੰਜ ਦਾ।
ਹੁਣ ਅਠਾਰਾਂ ਉੱਨੀ ਹੋ ਗਿਆ ਦੇਖ ਲਾ। ਬਈ ਲੋਕ ਹਲੇ ਤਾਂ ਟਰੈਕਟਰ ਅਲੱਗ ਆ, ਇੱਧਰ ਨੂੰ ਗੱਡੀਆਂ ਵਾਲੇ ਬਹੁਤ ਆ।
ਇੱਥੇ ਤੱਕ ਅੱਗੇ ਵਿੱਚ ਸਾਹ ਘੁੱਟ ਕੇ ਹੀ ਮਰ ਜਾਣ ਲੋਕ ਜੇ ਸਾਰੇ ਆ ਜਾਣ, ਕਿਉਂਕਿ ਟਰਾਲੀਆਂ 'ਚ ਪਿੱਛੇ ਆਪਾਂ ਆਏ ਹੋ ਆ, ਸਾਰੇ ਪਿੱਛੇ ਹੀ ਬੈਠੇ ਅਜੇ, ਕਿਉਂਕਿ ਕਾਲ ਨਹੀਂ ਨਾ ਹੈਗੀ ਅਜੇ। ਅਜੇ ਤੱਕ ਆਏ ਆ ਵੀ ਸ਼ਾਂਤੀ ਆ, ਵੀ ਕੋਈ ਕਾਲ ਆਈ ਨਹੀਂ ਨਾ ਕਿਸਾਨਾਂ ਵੱਲ ਤੇ। ਹੁਣ ਸੈਂਟਰ ਦੀਆਂ ਇਹਨਾਂ ਨੂੰ ਦੋ ਤਿੰਨ ਫੋਨ ਆ ਲਏ, ਕਹਦੇ ਨਾ ਗ੍ਰਹਿ ਮੰਤਰਾਲੇ ਤੇ ਫੋਨ ਆ ਲਿਆ। ਹੁਣ ਦੇਖਦੇ ਗੱਲਬਾਤ ਚੱਲਦੀ ਆ, ਹੋ ਜਵੇ ਤਾਂ ਵਧੀਆ।
ਹਲੇ ਤਾਂ ਸ਼ਾਂਤੀ ਆ, ਲੱਗਦਾ ਨਹੀਂ ਅੱਜ ਕੰਮ ਹੋਊਗਾ, ਅੱਜ ਤਾਂ ਵਾਰਤਾਲਾਪ ਹੋਣੀ ਆ।
ਹਾਂ ਦੇਖ ਲਾ, ਪਾਣੀ ਨੂੰ ਕਹਿਣ ਤੇ ਦਿੱਲੀ ਪਾਣੀ ਨੂੰ ਤਰਸਦੀ ਸੀ, ਆ ਦੇਖੀ ਬਸਲੇਰੀ। ਆਏ ਨਹੀਂ ਪਤਾ ਵੀ ਕਿਹੜਾ ਸੇਵਾਦਾਰ ਕਿਹੜਾ ਗਿਰ ਗਿਆ ਕਿਹੜਾ ਨਹੀਂ, ਆਏ ਪਿਆ ਜਿਹੜਾ ਮੈਂ ਚੱਕੀ ਜਾਊ। ਦੇਖ ਲਾ ਜਿਹੜਾ ਮਿਲਦਾ ਨਹੀਂ ਹੈਗਾ ਹੋਰ ਸਟੇਟਾਂ 'ਚ ਹੈ, ਦੇਖ ਲੈ ਇੱਥੇ ਹੀ ਰੱਖ ਗਏ ਸੇਵਾਦਾਰ ਪੇਟੀਆਂ, ਜਿੰਨਾ ਮਰਜ਼ੀ ਪੀ ਜਾਓ।
ਟਰਾਲੀ ਬਈ ਟਰਾਲੀ ਬਹੁਤ ਆਈ ਪਈ ਆ, ਥੈਲੇ ਬਹੁਤ ਤੇ ਆ ਟਰਾਲੀਆਂ ਸਾਰੀਆਂ ਥੈਲੇ ਨਾਲ ਭਰੀਆਂ ਪਈਆਂ ਦੇਖ ਲਾ।
ਇੰਨੇ ਥੈਲੇ ਆ ਕਿ ਮੈਂ ਕਹਿੰਦਾ ਪੁਲ ਬਣਾ ਦਈਏ, ਮੈਂ ਕਹਿੰਦਾ ਜੇ ਲਾ ਦਈਏ ਹੈ।
ਹਾਂ, ਲਾ ਲਾ ਜੂਗਾ।
ਪਿੱਛੇ ਬਹੁਤ ਖੜੀਆਂ ਇਹ ਟਰਾਲੀਆਂ,
ਜਿਹੜੇ ਇਹ ਟੋਲ ਟੂਏ ਮਾਰੇ ਨਾ ਉਹਨੇ, ਉੱਥੇ ਆਰਾਮ ਨਾਲ ਲਾ ਜਾਣਾ, ਜੇ ਹੇਠਾਂ ਜਾਣਾ ਪੈ ਗਿਆ।
ਥੱਲੇ ਸਾਲਿਆਂ ਨੇ ਪੱਟਿਆ ਵਾ ਨਾ ਘੱਗਰ ਹੋਰ। ਉਹ ਯਾਰ ਹੋਰ ਨਹੀਂ ਕਿਸੇ ਗੱਲ ਤੇ ਡਰਦੇ, ਆਗੂਆਂ ਨੂੰ ਵੀ ਪਤਾ ਏ, ਸਭ ਨੂੰ ਪਤਾ, ਪੁਲਿਸ ਵਾਲਿਆਂ ਨੂੰ ਵੀ ਪਤਾ ਵੀ ਘੰਟੇ ਕੁ ਦਾ ਹੀ ਕੰਮ ਆ, ਜਨਤਾ ਮੂਹਰੇ ਕੁਛ ਨਹੀਂ ਟਿਕਦਾ। ਪਰ ਮੇਨ ਗੱਲ ਆ ਨੁਕਸਾਨ ਤੇ ਡਰਦੇ ਆ, ਠੀਕ ਆ। ਹੋਰ ਨਹੀਂ ਕਿਸੇ ਦਾ, ਕਿਸੇ ਦੇ ਇੱਕ ਅੱਧੇ ਇੱਕ ਬੰਦੇ ਦਾ ਵੀ ਨੁਕਸਾਨ ਹੋ ਗਿਆ ਉਹ ਵੀ ਘੱਟ ਹੀ ਆ, ਇਹ ਨਹੀਂ ਜਿਹੜੇ ਇਹ ਤਾਂ ਪਹਿਲਾਂ ਵਿਚਾਰੇ ਤੰਗ ਹੋਏ ਵੇ ਆ ਕਿਸਾਨ ਹੈ, ਉੱਪਰ ਤੇ ਕੋਈ ਇਹੋ ਜਿਹਾ ਹੋ ਗਿਆ ਉਹ ਘਰ ਪੱਟ ਹੋ ਜਾਣਾ ਅਗਲੇ ਦਾ, ਜਿਹਦਾ ਜਾਂਦਾ ਉਹਨੂੰ ਪਤਾ ਹੁੰਦਾ।
ਸਹੀ ਆ,
ਐਕਣੀ ਹੋਏ ਵੀ ਹੱਲ ਵਧੀਆ। ਬਾਕੀ ਉਮੀਦ ਇੰਨੀ ਹੈ ਨਹੀਂ ਵੀ ਹੋ ਜੂ ਕਿ ਨਹੀਂ, ਟਾਈਮ ਟਪਾ ਰਹੀ ਹੈ ਸਰਕਾਰ ਯਾਰ।
ਦੇ ਦੇ ਫੈਸਲਾ ਚ ਵਧੀਆ।
ਹੂੰ ਬਾ ਉਹਨਾਂ ਨੂੰ ਮੈਂ ਕਹਿੰਦਾ ਪੰਦਰਾਂ ਵੀਹ ਦਿਨ ਤੱਕ ਕੋਡ ਲੱਗ ਜਾਣਾ ਇਲੈਕਸ਼ਨ, ਵੀਹ ਦਿਨ ਵੱਧ ਤੋਂ ਮਹੀਨਾ ਏ, ਜੇ ਕੋਡ ਲੱਗ ਗਿਆ ਫਿਰ ਇਹਨਾਂ ਦੇ ਹੱਥ ਕੁਝ ਨਹੀਂ।
ਮੈਂ ਵੀ ਆ ਬਾਕੀ ਦੇਖਦੇ ਭਾਈ।
ਉਹਦੇ ਪਹਿਲਾਂ ਪਹਿਲਾਂ ਹੀ ਆਪਣਾ ਹੱਲ ਹੋਣਾ ਏ।
ਹਾਂ।
ਆਇਆ ਇੱਧਰ ਦੇਖੀ।
ਬਾਕੀ ਭਾਰਤ ਦਾ ਏਕਾ ਜਿੰਦਾਬਾਦ, ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ। ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ, ਸੰਚਾਲਨ ਕਮੇਟੀ ਔਰ ਹਾਰ ਦਾ ਰੂਪ ਧਾਰ ਕੇ ਮੇਰੇ ਬਹੁਤ ਹੀ ਨੌਜਵਾਨ ਜੋ ਆਏ ਆ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਗਰਜਵੀਂ ਆਵਾਜ਼ ਦੇ ਵਿੱਚ ਬੁਲਾਇਓ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਾਰ-ਬਾਰ ਕਰਦੇ ਆ ਗੱਲ ਵੀ ਮੰਗ ਪੱਤਰ, ਸਾਡੀਆਂ ਮੰਗਾਂ ਮੰਨੀਆਂ ਜਾਣ। ਅਸੀਂ ਮੰਗ ਪੱਤਰ ਦਿੱਤਾ ਆ, ਅਸਲ ਦੇ ਵਿੱਚ।